ਹੁਣ ਸਰਕਾਰ, ਪ੍ਰਸ਼ਾਸਨ ਤੇ ਪੁਲਿਸ ਐਕਸ਼ਨ ਮੋਡ ਮੇਂ ਹੈ। ਹੁਣ ਚੇਤਾਵਨੀ ਵਾਲਾ ਦੌਰ ਖਤਮ ਹੋ ਗਿਆ ਹੈਗਾ। ਹੁਣ
ਦਿਨ ਰਾਤ ਇੱਕ ਕਰਕੇ ਸਾਰਿਆਂ ਨੂੰ ਇੱਕ ਜੁੱਟ, ਇੱਕ ਮੁੱਠੀ ਹੋ ਕੇ ਨਸ਼ੇ ਜੋ ਹੈ ਪਿੰਡਾਂ ਦੇ ਵਿੱਚ, ਸਾਡੇ ਪਿੰਡਾਂ ਦੇ ਵਿੱਚ ਨਸ਼ਾ ਕਿੱਥੇ ਵਿਕ ਰਿਹਾ, ਕੌਣ ਲੈ ਰਿਹਾ, ਉਹ ਸਾਡੇ ਪੁਲਿਸ ਪ੍ਰਸ਼ਾਸਨ ਨੂੰ, ਐਮਐਲਏ ਸਾਹਿਬਾਨਾਂ ਨੂੰ ਦੱਸਣ ਤੇ ਉਹ ਅੱਗੇ ਐਕਸ਼ਨ ਲੈਣ, ਜਿਸ ਦੇ ਨਾਲ ਸਾਡੇ ਜੋ ਯੂਥ ਹੈ, ਜਿਹੜਾ ਨਸ਼ਾ ਵਰਤਦੇ ਵੀ ਹੈ, ਉਹਨਾਂ ਨੂੰ ਅਸੀਂ ਸਹੀ ਰਸਤੇ ਵੀ ਲੈ ਕੇ ਆਏ।
ਸਰਕਾਰਾਂ ਚੱਲੀਆਂ ਨੇ ਪੰਜਾਬ ਦੇ ਵਿੱਚ, ਚਾਹੇ ਉਹ ਕਾਂਗਰਸ ਦੀ ਸਰਕਾਰ ਹੋਵੇ, ਚਾਹੇ ਅਕਾਲੀ ਦਲ ਦੀ ਸਰਕਾਰ ਹੋਵੇ, ਜਿਨ੍ਹਾਂ ਨੇ ਖੁੱਲੀ ਛੁੱਟੀ ਦੇ ਕੇ ਰੱਖੀ ਨਸ਼ੇ ਦੇ ਤਸਕਰਾਂ ਨੂੰ ਕਿ ਘਰ ਘਰ ਤੱਕ ਨਸ਼ੇ ਪੁੱਜਦੇ ਕਰ ਦਿਓ, ਕੋਈ ਰੋਕ ਟੋਕ ਨਹੀਂ। ਬੜਾ ਕਲੀਅਰ ਸੀਗਾ ਵੀ ਆਪਣੀ ਮਿਲੀ ਭੁਗਤ ਦੇ ਨਾਲ ਇਹਨਾਂ ਸਰਕਾਰਾਂ ਦੇ ਆਗੂਆਂ ਨੇ ਪੰਜਾਬ ਨੂੰ ਨਸ਼ੇ ਦੀ ਦਲਦਲ ਦੇ ਵਿੱਚ ਧੱਕਿਆ। ਪੰਜਾਬ ਦੇ ਘਰ ਘਰ ਤੱਕ ਇਹਨਾਂ ਅਕਾਲੀਆਂ ਕਾਂਗਰਸੀਆਂ ਨੇ ਆਪਣੇ ਸਮੇਂ 'ਚ ਨਸ਼ਾ ਮਾਫੀਆ ਚਲਾਇਆ, ਪੰਜਾਬ ਦੇ ਘਰ ਘਰ ਤੱਕ ਇਹਨਾਂ ਨੇ ਨਸ਼ਾ ਪਹੁੰਚਾਇਆ, ਕਿਉਂਕਿ ਜੇ ਇਹਨਾਂ ਦੀ ਮਿਲੀ ਭੁਗਤ ਨਾ ਹੁੰਦੀ ਤਾਂ ਇਹ ਪਿਛਲੇ ਦਹਾਕਿਆਂ 'ਚ ਕੋਈ ਇੱਕ ਅੱਧੀ ਕੋਸ਼ਿਸ਼, ਕੋਈ ਇੱਕ ਅੱਧਾ ਐਫਰਟ ਦਿਖ ਜਾਂਦਾ ਇਹਨਾਂ ਦਾ ਪੰਜਾਬ ਵਿੱਚ ਨਸ਼ੇ ਨੂੰ ਰੋਕਣ ਲਈ, ਜਿਹੜਾ ਕਿ ਕਿਤੇ ਨਹੀਂ ਦਿਖਿਆ। ਇਹ ਗੱਲ ਕਿਸੇ ਤੋਂ ਲੁਕੀ ਛਿਪੀ ਨਹੀਂ ਹੈ ਕਿ ਇਹਨਾਂ ਨੇ ਆਪ ਪੰਜਾਬ 'ਚ ਨਸ਼ਿਆਂ ਦੇ ਕਾਰੋਬਾਰ ਕੀਤੇ, ਆਪ ਪੰਜਾਬ ਦੀ ਜਵਾਨੀ ਨੂੰ ਬਰਬਾਦ ਕੀਤਾ ਨਸ਼ਿਆਂ ਦੀ ਦਲਦਲ ਦੇ ਵਿੱਚ ਧੱਕ ਕੇ। ਇੱਥੋਂ ਤੱਕ ਇਹਨਾਂ ਨੇ ਪੰਜਾਬ ਦੀ ਜਵਾਨੀ ਦਾ ਬੇੜਾ ਗਰਕ ਕਰ ਦਿੱਤਾ ਕਿ ਫਿਲਮਾਂ ਬਣਨੀਆਂ ਸ਼ੁਰੂ ਹੋ ਗਈਆਂ, ਉੜਦਾ ਪੰਜਾਬ ਵਰਲਡ ਲੈਵਲ ਤੇ ਇਹਨਾਂ ਨੇ ਪੰਜਾਬ ਨੂੰ ਨਸ਼ਿਆਂ ਦੀ ਦਲਦਲ ਦੇ ਵਿੱਚ ਮਸ਼ਹੂਰ ਕਰਤਾ ਕਿ ਪੰਜਾਬ 'ਚ ਇਹਨਾਂ ਨੇ ਐਡਾ ਨਸ਼ਾ ਇਹਨਾਂ ਨੇ ਵਿਕਾਇਆ ਪੰਜਾਬ ਦੇ ਵਿੱਚ। ਇਸੇ ਕਰਕੇ ਤੁਸੀਂ ਪੰਜਾਬ 'ਚ ਬਦਲਾਅ ਕੀਤਾ, ਮਾਨ ਸਾਹਿਬ ਨੂੰ ਪੰਜਾਬ ਦੇ ਮੁੱਖ ਮੰਤਰੀ ਬਣਾਇਆ ਔਰ ਜਦੋਂ ਦੀ ਇਹ ਸਰਕਾਰ ਆਈ ਹੈ ਉਸੇ ਦਿਨ ਤੋਂ ਪੰਜਾਬ ਦੇ ਵਿੱਚੋਂ ਨਸ਼ਿਆਂ ਨੂੰ ਖਤਮ ਕਰਨ ਦੇ ਲਈ ਐਫਰਟ ਹੋ ਰਹੇ ਨੇ, ਪੰਜਾਬ ਦੇ ਵਿੱਚੋਂ ਨਸ਼ਿਆਂ ਨੂੰ ਖਤਮ ਕਰਨ ਦੇ ਲਈ ਵਿਉਂਤਬੰਦੀ ਹੋ ਰਹੀ ਹੈ। ਔਰ ਅੱਜ ਉਹ ਜਿਹੜੇ ਐਫਰਟ ਹੈ, ਉਹ ਜਿਹੜੀਆਂ ਕੋਸ਼ਿਸ਼ਾਂ ਹੈ, ਅੱਜ ਉਸ ਸਟੇਜ ਤੇ ਆ ਗਈਆਂ ਕਿ ਆਪਾਂ ਸਾਰੇ ਰਲ ਕੇ ਇੱਕ ਪੰਜਾਬ ਦੇ ਵਿੱਚ ਅਸੀਂ ਨਸ਼ਿਆਂ ਦੇ ਖਿਲਾਫ ਲੜਾਈ ਲੜਨ ਦੇ ਲਈ ਇੰਨਾ ਇਨਫਰਾਸਟ੍ਰਕਚਰ ਕ੍ਰੀਏਟ ਕਰ ਲਿਆ, ਇਹੋ ਜਿਹੀ ਪਲਾਨਿੰਗ ਕਰ ਲਈ। ਅੱਜ ਅਸੀਂ ਸਾਰੇ ਮਾਨ ਸਾਹਿਬ ਦੀ ਅਗਵਾਈ 'ਚ ਇੱਕ ਯੁੱਧ ਦਾ ਐਲਾਨ ਕਰਨ ਦੇ ਲਈ, ਯੁੱਧ ਨਸ਼ਿਆਂ ਵਿਰੁੱਧ ਯੁੱਧ ਦਾ ਐਲਾਨ ਕਰਨ ਦੇ ਲਈ ਇੱਥੇ ਇਕੱਠੇ ਹੋਏ ਹਾਂ।
ਸਾਡੇ ਵੱਲੋਂ ਤੇ ਇਸ ਵੱਡੇ ਸਮਾਗਮ ਦਾ ਆਯੋਜਨ ਕੀਤਾ ਗਿਆ ਹੈ। ਇਹ ਮੀਟਿੰਗ ਹੈ ਵਿਲੇਜ ਡਿਫੈਂਸ ਕਮੇਟੀਜ਼ ਦੀ, ਵਾਰਡ ਡਿਫੈਂਸ ਕਮੇਟੀ ਦੀ।
ਲੋਕ बढ़ ਚੜ੍ਹ ਕੇ ਇਸ ਮੁਹਿੰਮ ਵਿੱਚ ਹਿੱਸਾ ਲੈ ਰਹੇ ਹੈਗੇ।
लोगों को भी लगने लगा है कि ये कैंसर खत्म होना चाहिए, इसलिए वो बढ़ चढ़ के पुलिस ਨੂੰ सपोर्ट कर रहे हैं। इसके अलावा मैं ये भी कहना चाहूंगा कि जितने भी बयासी लोगों ने इंफॉर्मेशन दी है, उनके खिलाफ, किसी के भी खिलाफ कुछ ऐसा नहीं हुआ है कि किसी से लड़ाई हो गई हो या कोई उनको तंग परेशान करने लगा है, क्योंकि ਜਿਹੜੀ ਇਹ ਸੇਫ ਪੰਜਾਬ ਹੈਲਪਲਾਈਨ ਹੈਗੀ, ਇਸ ਦੇ ਵਿੱਚ ਕੰਪਲੇਨੈਂਟ ਦਾ ਨਾ ਨਾਮ ਲੀਕ ਹੁੰਦਾ ਹੈ, ਨਾ ਉਸਦਾ ਨੰਬਰ, ਨਾ ਐਡਰੈਸ, ਕੁਝ ਵੀ ਲੀਕ ਨਹੀਂ ਹੁੰਦਾ। वो ऑटोमेटिक एक चैटबॉट हैगा, उस वो ऑटोमेटिकली जो ड्रग एडिक्ट है या नशा बेचता है, ओनली उसकी इंफॉर्मेशन पुलिस को देता है। तो इसलिए आपको बिल्कुल डरने की जरूरत नहीं है कि ਅਸੀਂ अगर इंफॉर्मेशन देंगे तो हम लोगों को कोई दुश्मनी पड़ जाएगी किसी से, या पुलिस हमें परेशान करेगी, या फिर जो लोग नशा बेचते हैं वो आपको टारगेट करेंगे।
ਮਾਨਯੋਗ ਕੈਬਨਿਟ ਮਿਨਿਸਟਰ ਸ਼੍ਰੀ ਹਰਜੋਤ ਸਿੰਘ ਬੈਂਸ ਜੀ, ਐਮਐਲਏ ਚਮਕੌਰ ਸਾਹਿਬ ਡਾਕਟਰ ਚਰਨਜੀਤ ਸਿੰਘ ਜੀ, ਐਮਐਲਏ ਚੱਬੇਵਾਲ ਡਾਕਟਰ ਇਸ਼ਾਂਕ ਕੁਮਾਰ ਜੀ, ਸ਼੍ਰੀ ਹਰਮਿੰਦਰ ਸਿੰਘ ਢਾਹੇ ਜੀ, ਜ਼ਿਲ੍ਹਾ ਪ੍ਰਧਾਨ, ਜ਼ਿਲ੍ਹਾ ਇੰਚਾਰਜ ਆਮ ਆਦਮੀ ਪਾਰਟੀ, ਸਾਰੀ ਸੀਨੀਅਰ ਐਡਮਿਨਿਸਟ੍ਰੇਸ਼ਨ ਦੇ ਅਧਿਕਾਰੀ, ਏਡੀਸੀ, ਐਸਪੀ ਸਾਹਿਬ ਤੇ ਸਭ ਤੋਂ ਜ਼ਰੂਰੀ ਸਾਡੇ ਵਿਲੇਜ ਡਿਫੈਂਸ ਕਮੇਟੀ ਦੇ ਜਿਹੜੇ ਮੈਂਬਰ ਨੇ, ਵਾਰਡ ਡਿਫੈਂਸ ਕਮੇਟੀ ਦੇ ਜਿਹੜੇ ਮੈਂਬਰ ਨੇ ਤੇ ਨਾਲ ਹੀ ਸਾਰੀ ਸਮੁੱਚੀ ਪ੍ਰੈਸ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਜੀ ਆਇਆਂ ਨੂੰ। ਆਓ ਸ਼ੁਰੂਆਤ ਕਰੀਏ ਫਤਿਹ ਦੀ ਸਾਂਝ ਪਾ ਕੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਰੋਪੜ ਜ਼ਿਲ੍ਹੇ ਵਾਸਤੇ, ਰੂਪਨਗਰ ਜ਼ਿਲ੍ਹੇ ਵਾਸਤੇ ਮੈਂ ਕਹਿੰਦਾ ਇੱਕ ਇਤਿਹਾਸਿਕ ਦਿਨ ਬਣੇਗਾ ਇਹ, ਕਿਉਂਕਿ ਅੱਜ ਅਸੀਂ ਆਗਾਜ਼ ਕਰਨ ਲੱਗੇ ਹਾਂ ਕਿ ਕਿਸ ਤਰ੍ਹਾਂ ਪੰਜਾਬੀਆਂ ਨੇ, ਰੂਪਨਗਰ ਦੇ ਜਿਹੜੇ ਵਾਸੀ ਨੇ, ਪਿੰਡਾਂ ਦੇ ਵਾਸੀ ਨੇ, ਸ਼ਹਿਰਾਂ ਦੇ ਵਾਸੀ ਨੇ, ਕਿਸ ਤਰ੍ਹਾਂ ਤੁਸੀਂ ਸਾਰਿਆਂ ਨੇ ਹੁਣ ਇਕੱਠੇ ਹੋ ਕੇ ਸਾਨੂੰ ਇਸ ਜੰਗ ਦੇ ਵਿੱਚ ਫਤਿਹ ਦਿਵਾਉਣੀ। ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਦੇ ਯੋਗ ਅਗਵਾਈ ਹੇਠ ਪੰਜਾਬ ਸਰਕਾਰ ਨੇ ਯੁੱਧ ਨਸ਼ੇ ਵਿਰੁੱਧ
ਉਹ ਸੇਮ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਜੋਤ ਸਿੰਘ ਬੈਂਸ ਇੱਕ ਵੀਡੀਸੀ ਮੈਂਬਰ ਹੋਣ ਦੇ ਨਾਤੇ ਇਹ ਸਹੁੰ ਖਾਂਦਾ ਹਾਂ ਕਿ ਮੈਂ ਨਸ਼ਿਆਂ ਦੇ ਖਿਲਾਫ ਆਪਣੇ ਪਿੰਡ ਦਾ ਪਹਿਰੇਦਾਰ ਬਣ ਕੇ ਕੰਮ ਕਰਾਂਗਾ।
ਮੈਂ ਆਪਣੇ ਪਿੰਡ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਨਹੀਂ ਵਿਕਣ ਦੇਵਾਂਗਾ। ਮੈਂ ਕਿਸੇ ਨਸ਼ੇ ਤਸਕਰ ਨੂੰ ਪਿੰਡ ਵਿੱਚ ਵੜਨ ਨਹੀਂ ਦੇਵਾਂਗਾ। ਮੇਰੇ ਪਿੰਡ ਵਿੱਚ ਜੋ ਵੀ ਨਸ਼ਾ ਕਰਦੇ ਹਨ, ਮੈਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗਾ। ਜਿਨ੍ਹਾਂ ਨੂੰ ਲੋੜ ਹੋਵੇਗੀ, ਮੈਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ ਵਿੱਚ ਭਰਤੀ ਕਰਾਵਾਂਗਾ। ਮੈਂ ਕਿਸੇ ਵੀ ਨਸ਼ਾ ਤਸਕਰ ਦੀ ਖੁਦ ਵੀ ਜ਼ਮਾਨਤ ਨਹੀਂ ਦੇਵਾਂਗਾ ਅਤੇ ਪਿੰਡ ਵਿੱਚ ਕਿਸੇ ਹੋਰ ਵਿਅਕਤੀ ਨੂੰ ਵੀ ਜ਼ਮਾਨਤ ਨਹੀਂ ਦੇਣ ਦੇਵਾਂਗਾ। ਸਾਰੇ ਪਿੰਡ ਦੇ ਲੋਕਾਂ ਨਾਲ ਮਿਲ ਕੇ ਪਿੰਡ ਨੂੰ ਨਸ਼ਾ ਮੁਕਤ ਬਣਾਵਾਂਗਾ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਆਪ ਸਭ ਦਾ ਬਹੁਤ ਬਹੁਤ ਧੰਨਵਾਦ ਤੇ ਮੈਂ ਆਸ ਕਰਦਾ ਹਾਂ ਤੇ ਅਰਦਾਸ ਵੀ ਕਰਦਾ ਹਾਂ ਦਸ਼ਮੇਸ਼ ਪਿਤਾ ਦੇ ਚਰਨਾਂ 'ਚ ਕਿ ਅਸੀਂ ਇਸ ਨੇਕ ਕਾਰਜ ਦੇ ਵਿੱਚ ਕਾਮਯਾਬ ਹੋਈਏ। ਬਹੁਤ ਬਹੁਤ ਧੰਨਵਾਦ। ਹੇ ਸ਼ਿਵਾ ਬਰ ਮੋਹੇ ਹੈ ਸ਼ੁਭ ਕਰਮਨ ਤੇ, ਕਬਹੂ ਨਾ ਡਰੂ ਨਾ ਡਰੂ, ਅਰਸੋ ਜਬ ਚਾਹੇ ਲੜੋ, ਨਿਸ਼ਚੈ ਕਰ ਆਪਣੀ ਜੀਤ ਕਰੋ। ਬਹੁਤ ਹੀ ਸਤਿਕਾਰਯੋਗ ਜ਼ਿਲ੍ਹਾ ਰੋਪੜ ਦੇ ਹਰ ਇੱਕ ਪਿੰਡ ਤੋਂ ਪੁੱਜੇ ਇੱਥੇ ਵਿਲੇਜ ਡਿਫੈਂਸ ਕਮੇਟੀ, ਭਾਵ ਸਾਡੇ ਮਾਨਯੋਗ ਸਰਪੰਚ ਸਾਹਿਬਾਨ, ਲੰਬੜਦਾਰ ਸਾਹਿਬਾਨ, ਪਿੰਡ ਦੇ ਮੋਤਬਰ ਸਾਹਿਬਾਨ, ਪਿੰਡ ਦੇ ਸਾਬਕਾ ਸਰਪੰਚ ਸਾਹਿਬਾਨ, ਆਪ ਸਭ ਦਾ ਅੱਜ ਇਸ ਪੰਡਾਲ ਦੇ ਵਿੱਚ ਸਵਾਗਤ ਹੈ। ਅੱਜ ਦੇ ਇਸ ਕਾਰਜਕ੍ਰਮ ਦੇ ਮੁੱਖ ਮਹਿਮਾਨ ਅਸੀਂ ਨਹੀਂ ਹੈ, ਨਾ ਮੈਂ, ਨਾ ਚੱਢਾ ਸਾਹਿਬ ਹੈ, ਨਾ ਚੰਨੀ ਜੀ ਹੈ, ਨਾ ਡੀਸੀ ਸਾਹਿਬ ਹੈ, ਨਾ ਐਸਐਸਪੀ ਸਾਹਿਬ ਹੈ। ਨਹੀਂ, ਅੱਜ ਦੇ ਪ੍ਰੋਗਰਾਮ ਦੇ ਮੁੱਖ ਮਹਿਮਾਨ ਆਪ ਸਭ ਹੋ। ਆ ਕੋਈ ਸਿਰਫ ਇੱਕ ਕੋਈ ਆਮ ਪਬਲਿਕ ਮੀਟਿੰਗ ਨਹੀਂ ਕਿ ਆਗੇ ਚਾਹ ਪੀ ਕੇ ਪਕੌੜੇ ਖਾ ਕੇ ਚਲੇ ਗਏ, ਨਹੀਂ। ਬਹੁਤ ਵੱਡਾ ਇਤਿਹਾਸਿਕ ਦਿਨ ਹੈ ਜੀ। ਤੁਹਾਨੂੰ ਯਾਦ ਹੋਊਗਾ, ਹਜੇ ਪੰਜ ਸੱਤ ਸਾਲ ਪੁਰਾਣੀ ਗੱਲ ਹੈ, ਪੰਜਾਬ ਦੇ ਵਿੱਚ ਇੱਕ ਗਾਇਕ ਦਾ, ਨਾਮੀ ਗਾਇਕ ਹੈ ਪੰਜਾਬ ਦਾ, ਉਹਦੀ ਦੋ ਸਤਰਾਂ ਬਹੁਤ ਮਸ਼ਹੂਰ ਹੋਈਆਂ ਸੀ। ਉਹਦੀਆਂ ਉਹ ਦੋ ਸਤਰਾਂ ਪੰਜਾਬ ਦੇ ਹਾਲਾਤਾਂ ਨੂੰ ਦੱਸਣ ਲਈ ਕਾਫੀ ਸਨ। ਗਾਇਕ ਦਾ ਨਾਮ ਹੈ ਰਣਜੀਤ ਬਾਵਾ। ਰਣਜੀਤ ਬਾਵੇ ਨੇ ਦੋ ਸਤਰਾਂ ਗਾਈਆਂ ਸੀ, ਕਹਿੰਦਾ ਜੇ ਸਰਕਾਰਾਂ ਵਿਕਾਉਂਦੀਆਂ ਚਿੱਟਾ ਤਾਂ ਵਿਕਦਾ। ਯਾਦ ਹੈ ਕਿ ਨਹੀਂ? ਇਹ ਹਾਲ ਪੰਜਾਬ ਦਾ ਕਰ ਦਿੱਤਾ ਸੀ। ਅਸੀਂ ਕਿਹਦੇ ਵਾਰਿਸ ਹਾਂ?
ਅਸੀਂ ਜਿਸ ਜ਼ਿਲ੍ਹੇ ਤੋਂ ਆਉਂਦੇ ਹਾਂ, ਸਾਡਾ ਜ਼ਿਲ੍ਹਾ ਰੋਪੜ ਹੈ, ਸਾਡਾ ਇਲਾਕਾ ਸ਼੍ਰੀ ਅਨੰਦਪੁਰ ਸਾਹਿਬ ਹੈ, ਚਮਕੌਰ ਸਾਹਿਬ ਹੈ। ਇਹ ਉਹ ਮਹਾਨ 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 ਧਰਤੀ ਹੈ ਜਿੱਥੋਂ ਦਸ਼ਮੇਸ਼ ਪਿਤਾ ਨੇ ਦੁਨੀਆ ਨੂੰ ਸਭ ਤੋਂ ਵੱਡਾ ਤੋਹਫਾ ਦਿੱਤਾ ਇਨਸਾਨੀਅਤ ਨੂੰ, ਖਾਲਸਾ ਸਿਰਜ ਕੇ। ਇਹ ਉਹ ਧਰਤੀ ਹੈ ਜਿੱਥੇ ਸਾਡੇ ਵੱਡੇ ਸਾਹਿਬਜ਼ਾਦੇ ਸ਼ਹੀਦ ਹੋਏ। ਇਸ ਧਰਤੀ ਤੋਂ ਮਹਾਨ ਕੋਈ ਧਰਤੀ ਨਹੀਂ ਹੋ ਸਕਦੀ। ਇਸੀ ਪੰਜਾਬ ਨੂੰ ਅਸੀਂ ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਦੇ ਵਾਰਿਸ, ਗਦਰੀ ਬਾਬਿਆਂ ਦੇ ਵਾਰਿਸ, ਸਾਡੀ ਪਹਿਚਾਨ ਸੀ ਸਾਡੀਆਂ ਪੱਗਾਂ। ਯੁੱਧ ਨਸ਼ਿਆਂ ਵਿਰੁੱਧ ਜਿਹੜੀ ਸਰਕਾਰ ਨੇ ਤਹੱਈਆ ਕੀਤਾ ਕਿ ਪੰਜਾਬ ਦੇ ਵਿੱਚੋਂ ਚਿੱਟਾ, ਪੰਜਾਬ ਦੇ ਵਿੱਚੋਂ ਨਸ਼ਾ ਜੜ੍ਹੋਂ ਖਤਮ ਕਰਨਾ ਹੈ, ਅੱਜ ਉਸ ਮੁਹਿੰਮ ਤਹਿਤ, ਅੱਜ ਉਸ ਲੜਾਈ ਦਾ ਇੱਕ ਅਹਿਮ ਹਿੱਸਾ ਰੋਪੜ ਜ਼ਿਲ੍ਹੇ ਦੇ ਹਰ ਇੱਕ ਪਿੰਡ ਦੀ ਜਿਹੜੀ ਵਿਲੇਜ ਡਿਫੈਂਸ ਕਮੇਟੀ ਹੈ, ਵਿਲੇਜ ਡਿਫੈਂਸ ਕਮੇਟੀ ਤੋਂ ਭਾਵ ਪਿੰਡ ਦੇ ਮੋਹਤਬਰ, ਜਿਹਦੇ ਵਿੱਚ ਸਾਡੇ ਸਰਪੰਚ ਸਾਹਿਬ, ਸਾਬਕਾ ਸਰਪੰਚ, ਲੰਬੜਦਾਰ, ਪਿੰਡ ਦੇ ਕੋਈ ਹੋਰ ਜਿਹੜੇ ਮੋਹਤਬਰ ਸ਼ਖਸੀਅਤਾਂ, ਉਹ ਸਾਰੇ ਜਿਹੜੇ ਹੈ ਉਹਨਾਂ ਨੂੰ ਅੱਜ ਸੱਦਾ ਦਿੱਤਾ ਗਿਆ ਸੀ ਤੇ ਅੱਜ ਉਹਨਾਂ ਨੇ ਇੱਕ ਆਹਵਾਨ ਕੀਤਾ ਗਿਆ ਕਿ ਆਓ, ਜਿੱਥੇ ਸਰਕਾਰ ਇਹ ਲੜਾਈ ਲੜ ਰਹੀ ਹੈ, ਜਿੱਥੇ ਪੁਲਿਸ ਇਹ ਲੜਾਈ ਲੜ ਰਹੀ ਹੈ, ਰੋਪੜ ਜ਼ਿਲ੍ਹੇ ਦੇ ਵਿੱਚ ਪਿਛਲੇ ਤਿੰਨ ਮਹੀਨਿਆਂ 'ਚ ਦੋ ਸੌ ਤੋਂ ਵੱਧ ਤਸਕਰ ਪੰਜਾਬ ਪੁਲਿਸ ਨੇ ਫੜ ਕੇ ਅੰਦਰ ਦਿੱਤਾ, ਉੱਥੇ ਹੁਣ ਇਹ ਸਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਆਪਾਂ ਆਪਣੇ ਆਪਣੇ ਇੱਕ ਇੱਕ ਪਿੰਡ ਨੂੰ ਸਾਫ਼ ਕਰੀਏ, ਪਿੰਡ ਦੇ ਵਿੱਚ ਕਿਸੇ ਨਸ਼ਾ ਤਸਕਰ ਨੂੰ ਵੜਨ ਨਾ ਦਈਏ, ਪਿੰਡ ਦੇ ਵਿੱਚ ਜਿਹੜੇ ਸਾਡੇ ਬੱਚੇ, ਜਿਹੜੇ ਸਾਡੇ ਭੈਣ ਭਾਈ ਇਸ ਦਲਦਲ 'ਚ ਫਸੇ ਹੋਏ ਆ, ਉਹਨਾਂ ਨੂੰ ਸਮਝਾਈਏ, ਉਹਨਾਂ ਨੂੰ ਇਸ ਦਲਦਲ 'ਚ ਕੱਢਣ ਦੇ ਲਈ ਹਰ ਕੋਸ਼ਿਸ਼ ਮੁਮਕਿਨ ਕੋਸ਼ਿਸ਼ ਕਰੀਏ, ਉਹਦਾ ਇਲਾਜ ਕਰਵਾਈਏ ਤੇ ਨਾਲ ਹੀ ਜਿਹੜਾ ਵੀ ਕੋਈ ਡਰੱਗ ਤਸਕਰ ਫੜਿਆ ਜਾਂਦਾ ਉਹਦੀ ਜ਼ਮਾਨਤ ਨਾ ਦਈਏ। ਪਿੰਡ ਦੇ ਵਿੱਚ ਕੋਈ ਵੀ ਇੱਦਾਂ ਦਾ ਨਾ ਹੋਵੇ ਜੋ ਉਸ ਦੀ ਜ਼ਮਾਨਤ ਦੇਵੇ। ਤਾਂ ਪੰਜਾਬ ਦਾ ਹਰ ਇੱਕ, ਜਦੋਂ ਇੱਕ ਇੱਕ ਪਿੰਡ ਸਾਫ਼ ਹੋਊਗਾ ਤਾਂ ਉਦੋਂ ਪੰਜਾਬ ਸਾਫ਼ ਹੋਊਗਾ।